ਜਿਹਦੇ ਨਾਲ ਤੁਸੀਂ ਗੁੱਸੇ ਆ, ਉਹਨੂੰ ਕਹੋ ਆ ਜਾਓ, ਬੈਠੋ, ਅਸੀਂ ਗੱਲਾਂ ਕਰਨੀਆਂ।
ਹੂੰ ਹੂੰ
ਠੀਕ ਹੈ ਨਾ? ਗੱਲਾਂ ਕਰੋ, ਜੋ ਤੁਹਾਡੇ ਗਿਲੇ ਸ਼ਿਕਵੇ ਉੱਥੇ ਕਰੋ।
ਠੀਕ ਆ।
ਕਮਰੇ 'ਚ ਬੰਦ, ਕਮਰੇ ਬੰਦ ਵਿੱਚ ਲੜੋ, ਬੋਲੋ, ਉੱਚੀ ਉੱਚੀ ਬੋਲੋ।
ਹੂੰ ਹੂੰ
ਸਟੇਟਸਾਂ 'ਚ ਨਾ ਬੋਲੋ।
ਵਾਹਿਗੁਰੂ ਜੀ।
ਠੀਕ ਹੈ ਨਾ? ਤੁਸੀਂ ਸਟੇਟਸ ਵਿੱਚ ਬੋਲਦੇ ਆ ਨਾ, ਗੁੱਸਾ ਕਰਦੇ ਕਿਸੇ ਨਾਲ।
ਹਾਂਜੀ।
ਮੈਂ ਆਪਣੀ ਗੱਲ ਨਹੀਂ ਕਰਦੀ, ਮੈਂ ਹੋਰ ਲੋਕਾਂ ਦੀ ਗੱਲ ਕਰਦੀ।
ਹੂੰ ਹੂੰ
ਜਦੋਂ ਅਸੀਂ ਇਹ ਕਰਦੇ ਆ ਨਾ, ਫਿਰ ਥੋੜ੍ਹਾ ਕੰਮ ਖਰਾਬ ਹੋ ਜਾਂਦਾ।
ਖਰਾਬ ਹੋ ਜਾਂਦਾ।
ਹੈ ਨਾ? ਉਹਦੇ 'ਤੇ ਦੋ ਕੁ ਲਾਈਨਾਂ ਲਿਖੀਆਂ ਸੀਗੀਆਂ ਮੈਂ।
ਸੁਣਾਓ ਫਿਰ, ਸੁਣਾਓ।
ਮੈਂ ਲਿਖਿਆ ਸੀਗਾ ਪਿਆਰੇ ਰਿਸ਼ਤਿਆਂ ਲਈ।
ਵਾਹ ਜੀ ਵਾਹ।
ਜਿਹੜੇ ਸਾਡੇ ਰਿਸ਼ਤੇ ਆ ਬਹੁਤ ਪਿਆਰੇ ਆ, ਸਾਰੇ ਬਹੁਤ ਪਿਆਰੇ ਆ, ਜੇ ਪਿਆਰੇ ਸਮਝੇ ਜਾਣ ਤਾਂ, ਹੈ ਨਾ?
ਹੂੰ ਹੂੰ
ਜੇ ਕੋਈ ਇੱਕ ਦੋ ਗੱਲਾਂ ਕਹਿ ਕੇ ਉਦੋਂ ਹੀ ਦਿਮਾਗ ਵਿੱਚ ਘੁਮਾਈ ਜਾਣਾ, ਉਹ ਚੀਜ਼ਾਂ ਗਲਤ ਹੋ ਜਾਂਦੀਆਂ ਥੋੜ੍ਹੀਆਂ।
ਹੂੰ
ਕੋਈ ਗੱਲ ਨਹੀਂ, ਜੇ ਦੂ- ਤੁਸੀਂ ਬੁਲਾ ਲਿਆ ਤਾਂ ਵੀ ਕੀ ਆ।
ਹੂੰ ਇੱਕ ਥੋਟ ਦੇ ਦਸ ਥੋਟ ਬਣ ਜਾਂਦੇ ਆ।
ਬਣ ਜਾਂਦੇ ਥੋਟ।
ਹੂੰ
ਤੁਸੀਂ ਬੈਠ ਕੇ ਗੱਲ ਕਰੋ। ਤੁਸੀਂ ਕਈ ਵਾਰੀ ਕਹਿੰਦੇ ਨਹੀਂ ਹੁੰਦੇ, ਅੱਧੀ ਕੁ ਇਨਫੋਰਮੇਸ਼ਨ ਖਰਾਬ ਕਰਦੀ ਹੈ।
ਹੂੰ
ਪੂਰੀ ਲੈ ਲਓ ਨਾ, ਗੱਲ ਕਰੋ, ਉਹਨੂੰ ਬਿਠਾਓ ਵੀ ਆ ਜਾਣ।
ਹੂੰ।